ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ ਬਈ? ਅੱਜ ਲੱਗ ਗਿਆ ਆਪਾਂ ਚਾਰ ਪਾਉਣ ਤੇ ਦੂਜੀ ਟਰਾਲੀ ਆ ਗਈ। ਚਾਰ ਪਾਉਣਾ ਕਰਤਾ ਸ਼ੁਰੂ ਆਪਾਂ ਅੱਜ। ਦੇਖੋ ਬਈ ਆਪਣਾ ਛੱਤੀ ਸੌ ਟਰੈਕਟਰ ਫੋਰਡ ਆ। ਰੇਤੇ ਦੀ ਟਰਾਲੀ ਵੀ ਆਪਾਂ ਪਹਿਲਾਂ ਸਟਾਲੀ ਸੀ ਵੀ ਨਾਲ ਦੀ ਨਾਲ ਉੱਤੇ ਮਿੱਟੀ ਪਾ ਦਾਂਗੇ ਨਾ, ਮੌਸਮ ਦਾ ਨਹੀਂ ਪਤਾ ਹੁੰਦਾ ਕਈ ਵਾਰੀ। ਤੇ ਬਾਕੀ ਤੁਹਾਨੂੰ ਖੇਤ ਵੀ ਦਿਖਾਵਾਂਗੇ ਬਾਈ ਆਪਣਾ ਬਲੌਗ। ਪਾਪਾ ਲਾਈ ਜਾਂਦਾ ਪਾਈਪ, ਸ਼ੁਰੂ ਕਰਤਾ ਬਾਈ। ਦੂਜੀ ਤੀਜੀ ਟਰਾਲੀ ਹੈ ਜੀ ਆਪਣੀ ਇਹ। ਆ ਆਪਣਾ ਬੰਦਾ ਦੇਖੋ ਕੰਮ ਕਰ ਰਿਹਾ ਹੈ।
ਖੁੱਲ ਗਿਆ।
ਪਹਿਲਾ ਵਲੌਗ ਸ਼ੁਰੂ ਕੀਤਾ ਆਪਾਂ, ਹੌਲੀ ਹੌਲੀ ਬਾਈ ਵਲੌਗ ਪਾਇਆ ਕਰਾਂਗੇ ਨਾ YouTube ਤੇ, ਤੁਹਾਨੂੰ ਦਿਖਾਇਆ ਕਰਾਂਗੇ ਨਵੇਂ ਤੋਂ ਨਵਾਂ ਵਲੌਗ।
ਨਹੀਂ ਜਾਂਦਾ।
ਆ ਇੰਨਾ ਥਾਂ ਬਾਈ ਆਪਣਾ ਚਾਰ ਦਾ ਜੋ ਕਿ ਆਪਾਂ ਕਵਰ ਕੀਤਾਗਾ, ਇੱਥੇ ਚਾਰ ਪਾਉਣਾਗਾ।
ਖੜ ਜਾ ਲੱਗੀ।
ਬਾਕੀ ਤੁਹਾਨੂੰ ਖੇਤ ਦੀ ਵੀਡੀਓ ਵੀ ਦਿਖਾਵਾਂਗੇ। ਆ ਆਪਣਾ ਜੌਂਡੀਅਰ ਆ, ਇਹਦੇ ਨਾਲ ਆਪਾਂ ਲੱਤੜਦੇ ਆ ਚਾਰ। ਰੋਟਾਵੇਟਰ ਪਿੱਛੇ ਪਾਇਆ ਵਾ ਇਹਦੇ। ਉਹ ਆਪਣੇ ਚਾਚੇ ਦਾ ਮੁੰਡਾ ਬੈਠਾ ਚਾਹ ਪਾਣੀ ਤੇ ਪਾਣੀ ਪੂਣੀ ਪਿਆਉਂਦਾ, ਸੇਵਾ ਕਰਦਾ ਉਹ ਵੀ। ਬਾਕੀ ਬਾਈ ਵਲੌਗ ਹੁਣ ਆਪਾਂ ਸਾਰੀ ਪਾਇਆ ਕਰਾਂਗੇ ਹੌਲੀ ਹੌਲੀ, ਸ਼ੁਰੂ ਕਰਤੇ ਨਾ ਵਲੌਗ। ਆਹ ਤੁਹਾਨੂੰ ਦਿਖਾਉਣੇ ਆਪਾਂ ਜਗ੍ਹਾ ਬਾਈ ਜਿੱਥੇ ਆਪਾਂ ਚਾਰ ਪਾਉਣੇ ਆ ਨਾ। ਆਹ ਇੰਨੀ ਜਗ੍ਹਾ ਗਈ ਆਪਣੀ ਚਾਰ ਵਾਲੀ, ਤਿੰਨ ਸਾਢੇ ਤਿੰਨ ਕਿੱਲਿਆਂ ਦਾ ਬਾਈ ਚਾਰ ਪਾਉਣਾ ਆਪਾਂ, ਸਾਢੇ ਤਿੰਨ ਕਿੱਲਿਆਂ ਵਾਂਗੂ। ਤੇ ਸਟਾਰਟਿੰਗ ਆਪਾਂ ਹੁਣ ਕਰੀ ਆ ਵਲੌਗ ਦੀ। ਖੇਤ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ ਆਪਾਂ ਵੀ ਜਿੱਥੇ ਜਿੱਥੋਂ ਆਪਾਂ ਚਾਰ ਪਾਉਣੇ ਆ ਨਾ। ਆਪਣੀ ਮੱਕੀ ਵੀ ਦਿਖਾਵਾਂਗੇ ਤੁਹਾਨੂੰ ਹੌਲੀ ਹੌਲੀ। ਆਪਾਂ ਤੁਹਾਨੂੰ ਚੱਲ ਕੇ ਬਾਈ ਖੇਤ ਦਿਖਾਵਾਂਗੇ ਹੁਣ। ਆ ਤੀਜੀ ਟਰਾਲੀ ਆਪਣੀ ਪਈ ਜਾਂਦੀ ਆ। ਹੁਣ ਤੁਹਾਨੂੰ ਖੇਤ ਲੈ ਕੇ ਚੱਲਦੇ ਆ, ਖੇਤ ਦਿਖਾਉਣੇ ਆ ਬਾਈ, ਠੀਕ ਆ ਨਾ? ਸਾਰੇ ਭਰਾਵਾਂ ਨੂੰ, ਸਾਰੇ ਭਰਾ ਸਹਿਯੋਗ ਦਿਓ ਆਪਣਾ, ਤੁਹਾਨੂੰ ਰੋਜ਼ ਦਾ ਵਲੌਗ ਬਣਾ ਕੇ ਦਿਖਾਇਆ ਕਰਾਂਗੇ। ਹੁਣ ਖੇਤੋਂ ਦਿਖਾਉਣੇ ਆ ਬਾਈ ਆਪਣਾ ਵਲੌਗ, ਠੀਕ ਆ? ਮੱਕੀ ਦਿਖਾਉਣੇ ਤੁਹਾਨੂੰ ਆਪਣੀ ਤੇ ਖੇਤ ਦਿਖਾਉਣੇ ਆ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਖੇਤ। ਹੁਣ ਤੁਹਾਨੂੰ ਖੇਤ ਦਾ ਦਿਖਾਉਣੇ ਆਪਾਂ ਜਿੱਥੇ ਆਪਣੀ ਮੱਕੀ ਬੀਜੀ ਵੀ ਆ ਹਨਾ, ਮੱਕੀ ਦਾ ਚਾਰ ਪਾਈ ਜਾਂਦੇ ਆ। ਆ ਆਪਣੇ ਮਿੱਤਰ ਪਿਆਰੇ ਹੈਗੇ ਨਾ, ਇਹ ਠੰਡਾ ਠੰਡਾ ਪੀ ਜਾਂਦੇ ਆ ਮੁੰਡੇ। ਠੀਕ ਆ। ਇਹ ਆ ਗਈ ਬਾਈ ਆਪਣੀ ਇੱਧਰ ਮੱਕੀ, ਇਹ ਲੰਮਾ ਬਟਾਈ ਆਪਣਾ ਉਹ ਤੱਕ। ਹਾਂ ਬਾਈ, ਇੱਕ ਆ ਗਈ ਆਪਣੀ ਤਾਰਨੀ ਵੀ, ਇਹ ਹੁਣ ਤਾਂ ਚੱਕੀ ਆ ਬਾਈ, ਟਰੈਕਟਰ ਨਾਲ ਲੱਗਦਾ ਸੀ। ਤੇ ਇਹ ਆ ਗਈ ਮੱਕੀ।
ਇਹ ਗੋਲੀਆਂ ਫਿਰ।
ਆ ਸਾਡਾ ਵੱਡਾ ਭਾਈ ਆ ਗਿਆ ਭਾਈ। ਵੱਧ ਤੋਂ ਵੱਧ ਬਾਈ ਸਪੋਰਟ ਕਰੋ ਵਲੌਗ ਨੂੰ। ਨਵਾਂ ਕੰਮ ਸ਼ੁਰੂ ਕਰਿਆ ਆਪਾਂ ਨਾ, ਨਵਾਂ ਪਾਇਆ ਵਲੌਗ। ਤੇ ਆਹ ਮੱਕੀ ਆ ਬਾਈ ਆਪਣੀ, ਇਹ ਲੰਮੀ ਜਾਂਦੀ ਆ ਉਹ ਤੱਕ। ਉਹ ਟਰੈਕਟਰ ਵੀ ਬਾਈ ਉਧਰ ਆਈ ਜਾਂਦੇ ਆ। ਉਹ ਚੱਲੀ ਜਾਂਦੀ ਆ ਮਸ਼ੀਨ ਭਾਈ, ਦੇਖੋ ਸਾਰੇ।